ਅੜਕੇ ਦੇਲਾ ਦੂਜੇ ਦਿਨ ਲੱਗਣਾ ਸੀ ਮੇਲਾ ਉਹ ਸਹਿਰ ਦੇ ਉਹ ਸਹਿਰ ਦਾ ਰਾਜਾ ਸੀ ਉਹਦਾ ਆਰਡਰ ਸੀਗਾ ਵੀ ਕਿਸੇ ਨੇ ਦੁਕਾਨ ਨਹੀਂ ਬੰਦ ਕਰਨੀ ਮੇਲੇ 'ਚ ਵੀ ਜੇ ਕਿਸੇ ਦੀ ਚੋਰੀ ਹੁੰਦੀ ਹੈ ਤਾਂ ਚੋਰੀ ਮੈਂ ਪਰੂੰ ਤੇ ਚੋਰ ਫੜਨਾ ਸੋਡਾ ਤਾਂ ਮੈਂ ਡੰਡ ਵੀ ਮੈਂ ਤੋਨੂੰ ਇਹਦੇ ਵੀ ਠੀਕ ਹੈ ਜਦੋਂ ਵਿਕਰਮਾਂਜੀਤ ਬੈਠਾ ਸਾਰੀ ਰਾਤ ਦਾ ਉਹਨੂੰ ਭੁੱਖ ਲੱਗੀ ਤੜਕੇ ਦਿਨ ਚੜੇ ਉਹਦਾ ਬਾਣੀਆ ਬੁਕਾਤਾ ਸਾਰੇ ਮੇਲੇ 'ਚ ਵਗ ਗਏ ਦੁਕਾਨਾਂ ਖੁੱਲੀਆਂ ਉਹ ਮਠਾਈ ਵਾਲੀ ਦੁਕਾਨ ਤੇ ਵਗ ਗਿਆ ਕਹਿੰਦਾ ਵਿਕਰਮਾਂਜੀਤ ਨੇ ਬੋਲ ਮਾਰਿਆ ਕਹਿੰਦਾ ਭਾਈ ਮਠਾਈ ਵਾਲਿਆ ਮੈਨੂੰ ਭੁੱਖ ਲੱਗੀ ਮੈਨੂੰ ਮਠਾਈ ਦੇ ਜੇ ਦੁਕਾਨ ਤੇ ਹੂ ਫੇਰੀ ਉਹ ਬੋਲੂ ਉਹਨੇ ਮਠਾਈ ਚੱਕ ਲਈ ਉੱਥੇ ਮਾਇਆ ਰੱਖਦੀ ਤੇ ਜਦੋਂ ਮਠਾਈ ਖਾਧੀ ਉਹਨੂੰ ਤੇ ਲੱਗੀ ਦਾ ਪੋ ਵਾਲੇ ਦੇ ਵਗ ਪਾਣੀ ਵਾਲੇ ਦੇ ਉਹ ਕਹਿੰਦਾ ਭਾਈ ਪਾਣੀ ਦੇ ਜਰ ਮੈਨੂੰ ਉਹ ਵੀ ਭਾਈ ਉੱਥੇ ਮੇਲੇ ਚ ਉਹਨੇ ਪਾਣੀ ਪੀਤਾ ਮਾਇਆ ਰੱਖਦੀ ਉਹਨੇ ਸੋਚਿਆ ਵੀ ਵਧੀਆ ਚੰਗਾ ਪਾਲੰਗ ਨੇ ਸਰਾਮ ਕਰ ਹੈ ਆਪਾਂ ਸਰਾਮ ਕਰਕੇ ਇਥੇ ਮਾਇਆ ਦਰਜਾਂਗੇ ਉਹ ਪਲੰਗ ਤੇ ਪਏਗਾ ਰਾਜਾ ਸੌਂ ਗਿਆ ਸੌਂ ਗਿਆ ਦਿਨ ਢਲ ਗਿਆ ਜਦੋਂ ਅੱਖ ਖੁੱਲੀ ਉਹ ਪਲੰਗ ਤੇ ਨੇ ਮਾਇਆ ਰੱਖਤੀ ਚੋਰੀ ਤਾਂ ਕਰੀ ਨਾ ਮੈਂ ਹੁਣ ਪਹਿਲਾ ਚੋਰ ਜਾਂਦਾ ਫਿਰ ਰਾਜੇ ਦੇ ਕੋਲੇ ਮਾਇਆ ਚਾਕੇ ਗੱਲੇ ਚ ਮਾਰੀ ਕਹਿੰਦਾ ਜੀ ਇੰਨੀ ਮਠਾਈ ਖਾਧੀ ਕਿ ਮੇਰੀ ਚੋਰੀ ਹੋ ਗਈ ਪਰਚਾ ਵਾਗ ਰਾਜੇ ਕੋਲੇ ਤੇ ਇਹ ਤਨੇ ਹਜੇ ਮੰਨ ਕੇ ਚਾਲੋ ਪਰਚਾ ਪੜਦਾ ਹੀ ਆ ਰਾਜਾ ਇਤਨੇ ਪੋਵਾਲੇ ਨੇ ਪਤਾ ਕਹਿੰਦਾ ਜੀ ਇਨਾ ਪਾਣੀ ਪੀਤਾ ਗਿਆ ਚੋਰੀ ਹੋ ਗਿਆ ਮਾਇਆ ਘੱਡੇ ਚ ਮਰੀ ਉਹਨੇ ਆਜੋ ਪਰਚਾ ਹਜੇ ਕੋਲੀ ਪਿਆ ਰਾਜੇ ਦੇ ਪਹਿਲੀ ਪੜੀ ਜਾਂਦਾ ਤੀਜਾ ਫਿਰ ਵਗਿਆ ਬਿਸਤਰੇ ਵਾਲੇ ਦਾ ਕਹਿੰਦਾ ਜੀ ਇਨਾ ਪਲੰਗ ਤੇ ਮੇਰੇ ਪਿਆ ਬੰਦਾ ਚੋਰੀ ਹੋ ਮੇਰੀ ਚੋਰੀ ਕੀਤੀ ਹੈ ਮਾਇਆ ਉਹਲੇ ਵੀ ਨਾ ਦੱਸੀ ਮੈਨੂੰ ਤਾਂ ਅੱਗੇ ਦੇਗਾ ਰਾਜਾ ਗੁੱਸੇ ਚ ਆ ਗਿਆ ਵੀ ਕਿਹੜਾ ਦਿਨ ਦੇ ਵਿੱਚ ਤਿੰਨ ਚੋਰੀਆਂ ਕਿਵੇਂ ਹੋਈਆਂ ਵੇ ਅੱਗੇ ਤਾਂ ਹੋਈਆਂ ਨਹੀਂ ਕਿਤੇ ਕਹਿੰਦਾ ਵੀ ਚੋਰ ਸ਼ਹਿਰ ਦੇ ਵਿੱਚਾਂ ਚੋਰ ਕੋਲੋਂ ਹੁਣ ਬੇਕਰਮਾਂ ਜੀ ਧੋਸੇ ਖੁੰਡੇ ਕੋਲ ਆ ਕੇ ਬਹਿ ਗਿਆ ਉਹ ਕਿ ਜਦੋਂ ਭਈ ਉਹ ਜਿਹੜਾ ਪੁੱਛੇ ਛੋੜਿਆ ਆ ਨਾ ਛੋੜਿਆ ਨਾ ਕਹਿੰਦੇ ਵੀ ਇਹੀ ਚੋਰ ਆ ਫਿਰ ਵਿਕਰਮਾਜੀਤ ਨੂੰ ਫੜ ਕੇ ਰਾਜ ਦੇ ਹਵਾਲੇ ਕਰਤਾ ਵਿਕਰਮਾਜੀਤ ਰਾਜ ਨੂੰ ਕਹਿੰਦਾ ਜੀ ਮੈਂ ਚੋਰੀ ਨਹੀਂ ਕੀਤੀ ਮੈਂ ਮਾਇਆ ਧਰੀ ਆ ਉਹ ਕਹਿੰਦਾ ਮਾਇਆ ਤਾਂ ਧਰੀ ਆ ਤੂੰ ਕਹਿੰਦਾ ਖਾਦਾ ਮਠਾਈ ਕਹਿੰਦਾ ਹਾਂ ਜੀ ਖਾਧੀ ਆ ਕਹਿੰਦਾ ਇਹਦੇ ਹੱਥ ਪੈਰ ਵੱਢ ਕੇ ਨੱਕ ਵੱਢ ਕੇ ਇਹਨੂੰ ਗੰਦੇ ਨਾਲੇ ਸਿੜ ਦਿਓ ਰਾਜ ਨੇ ਉੱਤਰ ਦਿੱਤਾ ਵਿਕਰਮਾਜੀਤ ਉਹਨਾਂ ਨੇ ਦੋਨੇ ਹੱਥ ਵੱਢੇ ਦੋਨੇ ਪੈਰ ਵੱਢੇ ਨੱਕ ਵੱਡ ਕੇ ਗੰਦੇ ਨਾਲ ਹੀ ਸਿਰਦਾ ਬੇਕਰਵਾ ਜੀ ਤੋਂ ਤੇ ਕਲਾਉਂਦਾ ਤੜਫਦਾ ਉਧਰੋਂ ਤੇਲੀਆਂ ਦੇ ਨਹੀਂ ਤੇ ਹੀ ਲਾ ਤਾ ਤੇਲਣ ਕਹਿੰਦੀ ਆਪਣੇ ਲਾਦ ਨਹੀਂ ਹੈਗੀ ਜਿਹੜੇ ਡੰਡੀਆਂ ਨੂੰ ਡੰਡ ਲਾਇਆ ਜੇ ਆਪਾਂ ਨੂੰ ਲੋਟ ਕਰ ਲਈਏ ਟੁੰਡਾ ਤਾਂ ਆਪਣੇ ਘਰੇ ਦਾ ਬੈਠਾ ਰੂ ਆਪਾਂ ਨੂੰ ਆਪੇ ਦਾ ਕਹੂੰ ਕਹਿੰਦਾ ਰਾਜੇ ਦਾ ਡੰਡਾ ਹੈ ਕਹਿੰਦੀ ਕੁਛ ਨਹੀਂ ਹੁੰਦਾ ਪੁੱਸ ਕੇ ਰਾਜੇ ਉਹ ਰਾਜੇ ਕੁੜੇ ਬਾਗਾ ਕਹਿੰਦਾ ਮਰਾਜੀ ਜਿਹੜੇ ਤੁਸੀਂ ਡੰਡੀਆਂ ਨੂੰ ਡੰਡ ਲਾਇਆ ਜਿਸ ਨੂੰ ਚੱਕ ਲਈਏ ਸੇਵਾ ਕਰ ਲਈਏ ਕਹਿੰਦਾ ਭਾਈ ਮਾਤਾ ਉਹ ਡੰਡ ਲਾਉਣਾ ਦੀ ਕਰ ਲਓ ਉਹਨਾਂ ਨੇ ਪੈਸੇ ਵਾ ਕਰ ਲਏ। ਉਹ ਤੇਂਦੀ ਨੇ ਕਿਹਾ ਉਹਨੂੰ ਕਹਿੰਦਾ ਪਾਈ ਐ ਕਰ ਹੁਣ। ਤੇਂਦੀ ਦੀ ਕੜਾਹੀ ਬਾੜ ਲੈ। ਤੇਂਦੀ ਦੀ ਕੜਾਹੀ ਬਾੜੀ ਉਹ ਫੜਿਆ ਕਰ ਉਹਨਾਂ ਦੇ ਵਿੱਚ ਕਰਦਾ ਕਰੇ ਪਰ ਚੈਟ ਚੈਟ ਕਰਕੇ ਮੱਛ ਮੱਛ ਜਾ ਕਰੇ ਲਹੂ ਬੰਦ ਹੋ ਜੇ। ਪੰਜੇ ਟੁੰਡ ਬਣਾ ਲਏ ਉਹਨੇ। ਬੈਠਾ ਰਿਹਾ ਕਦਾਂ ਸੋਚਿਆ ਰਹੇ ਜਦ ਲੋਟ ਹੋਗਾ ਜਮਾ ਵੇ ਕਰਵਾ ਜੀਤਨੇ। ਵੀ ਯਾਰ ਹੁਣ ਪੰਡਤ ਦਾ ਕੀ ਪਤਾ ਕਿੱਥੇ ਹੋਊਗਾ। ਹੁਣ ਭਈ ਪੰਡਤ ਵੀ ਬਰਮਾ ਦਾ ਪੱਕਾ ਜਾਣ ਦੇਤੀ ਖੂ ਤੋ ਹੱਲਿਆ ਨਹੀਂ। ਉਹ ਕਹਿੰਦਾ ਵੇ ਜਦੋਂ ਭਈ ਉਹ ਲਾਗਿਆ ਕਰਨ ਉਹ ਕਹਿੰਦਾ ਬਾਪੂ ਯਾਰ ਮੈਂ ਤੁਸੀਂ ਰਾਮ ਦਾ ਬੋਝ ਬਣ ਗਿਆ ਕਹਿੰਦਾ ਇਹ ਕਰ ਮੈਨੂੰ ਇਹ ਤਾਂ ਬਹਾ ਪੱਟ ਤੇ ਕੋਲੂ ਹਕੂਮ ਹੈ ਮੇਰੇ ਟੁੰਡਣਾ ਪੁਰਾਣੀ ਬਣਦੇ ਉਹ ਕਹਿੰਦਾ ਪੁੱਤ ਡਿੱਗਣਾ ਭਈ ਕਹਿੰਦਾ ਨਹੀਂ ਕੁਝ ਨਹੀਂ ਹੁੰਦਾ ਦੇਗਾ ਭਈ ਬਿਕਰਮਾ ਜੀਤ ਨੇ ਜਦੋਂ ਰਾਤ ਦੇ 10 11 ਵਜੇ ਜਿਹੜੀ ਆਪਾਂ ਦੀਪਮਾਲਾ ਲਾਉਣਿਆਂ ਦੀਵਾਲੀ ਨੂੰ ਜਾਂ ਕਿਸੇ ਤਿਤ ਤਿਹਾਰ ਨੂੰ ਉਹ ਰੋਸ਼ਨੀ ਬਿਕਰਮਾ ਜੀਤ ਨੇ ਤਿਆਰ ਕੀਤੀ ਤੁਰੋ ਉਨੇ ਬਾਣੀ ਪੜੀ ਤੀਗੀ ਦੀਪਮਾਲਾ ਸਾਰੇ ਸ਼ਹਿਰ ਦੇ ਵਿੱਚ ਰੋਸ਼ਨੀ ਹੋ ਗਈ ਜਿਹੜੀ ਉਹ ਰਾਜੇ ਦੀ ਕੁੜੀ ਸੀ ਉਹ ਕਹਿੰਦੀ ਬਾਂਦੀ ਦੀਵਾ ਵਜਾ ਉਹ ਕਹਿੰਦੀ ਜੀ ਦੀਵਾ ਉਦਮ ਹੋਣ ਵਜਾਇਆ ਕਹਿੰਦੀ ਮੇਰੇ ਸਾਹਮਣੇ ਵਜਾਓ ਜਦੋਂ ਨੇ ਦੀਵਾ ਵਜਾ ਆਇਆ ਹਜੇ ਬਾਂਦੀ ਨੇ ਪਲੰਘ ਤੇ ਪੜ ਤਰਿਆ ਵੀ ਨਹੀਂ ਦੀਵਾ ਫੇਰ ਚੱਲ ਪਿਆ ਉਹ ਕਹਿੰਦੀ ਬਾਂਦੀ ਦੀਵਾ ਫੇਰ ਚੱਲ ਪਿਆ ਕਹਿੰਦੀ ਹਾਂ ਜੀ ਮੈਂ ਵਜਾ ਕੇ ਤਾਂ ਗਈਆਂ ਉਹਨੇ ਰਾਣੀ ਨੂੰ ਉੱਠ ਕੇ ਆਪ ਵਜਾਇਆ ਜਦੋਂ ਰਾਣੀ ਨੇ ਪਿੱਠ ਮੋਈ ਦੀਵਾ ਫੇਰ ਚੱਲ ਪਿਆ ਕਹਿੰਦੇ ਐਂ ਦੇਖੋ ਦੀਪਮਾਲਾ ਚੱਲਦੀ ਹੈ ਜਿਹਦੀ ਮਰਜ਼ੀ ਘਰੇ ਚੱਲਦੇ ਦੇਖ ਕਿੱਥੋਂ ਚੌਂਦੀ ਹੈ ਇਹ ਕਹਿੰਦੀ ਜੀ ਤੇਲੀਆਂ ਦੇ ਘਰੋਂ ਆਵਾਜ਼ ਆ ਰਹੀ ਹੈ ਕਹਿੰਦੀ ਕੋਈ ਨਾ ਪਾਜਾ ਫਿਰ ਉਹਨੇ ਰਾਜੇ ਦੀ ਕੁੜੀ ਨੇ ਉਹ ਆਵਾਜ਼ ਸੁਣ ਕੇ ਆਪਣਾ ਪਤੀ ਮੰਨ ਲਿਆ ਅੰਦਰੋਂ ਬੇਕਰਮਾ ਜਿਤ ਨੂੰ ਦੂਜੇ ਦਿਨ ਪਈ ਆਈ ਉਹਦੀ ਮੰਨ ਕੇ ਚੱਲਾ ਦੂਸਰਾ ਦਿਨ ਫੇਰ ਹੋ ਗਿਆ ਉਹਨੇ ਉਮੇ ਜਿੱਕਰੀ ਫੇਰ ਟੁੰਡਰਾ ਪਾਣੀ ਬਰਾਬਰ ਨਹੀਂ ਬਣਾ ਲਈ ਜੋ 10 11 ਵੱਜ ਗਏ ਉਹਨੇ ਦੀਪਮਾਲਾ ਬੰਦ ਕਰਤੀ ਮੇਘਮਾਲਾ ਅਰਚਾਤੀ ਜਦੋਂ ਮੇਘਮਾਲਾ ਅਰਚਾਤੀ ਉਹਨੇ ਉਨੇ ਪਈਦਲਾ ਚੱਲ ਪਈ ਬਾਤ ਸ਼ੁਰੂ ਹੋ ਗਈ ਤੇ ਤਾਂ ਬਾਤ ਸ਼ੁਰੂ ਹੋ ਗਈ ਕਹਿੰਦਾ ਉਹਏ ਲੱਗ ਗਿਆ ਮੀ ਪਣਾ ਉਹ ਕਹਿੰਦੀ ਦੇਖ ਮੀ ਪੰਦਾ ਬਾਂਦੀ ਬਾਜ ਕਿੱਥੋਂ ਦੀ ਐ ਮੇਕ ਮਾਲਾ ਰੱਚਦੀ ਐ ਕਹਿੰਦੀ ਜੇ ਤਾਂ ਤੇਲੀਆਂ ਦੇ ਘਰ ਹੀ ਫੇਰ ਆਉਂਦੀ ਐ ਕਹਿੰਦੀ ਫੇਰ ਪਾਇ ਜਾ ਅੱਜ ਤੋਂ ਮੇਰਾ ਪਤੀ ਐ ਇਹ ਕਹਿੰਦੀ ਜੀ ਇਹ ਤਾਂ ਉਹ ਆ ਜਿਹਨੂੰ ਡੰਡ ਲੱਗਿਆ ਕਹਿੰਦੀ ਕੋਈ ਗੱਲ ਨਹੀਂ ਚੱਲ ਭਾਈ ਕਹਿੰਦੀ ਵੀ ਆਦੇ ਪਿਤਾ ਨੂੰ ਕਹਿੰਦੀ ਪਿਤਾ ਮੇਰਾ ਪਤੀ ਮੈਨੂੰ ਤੇ ਆ ਗਿਆ ਸਾਰੇ ਸਹਰ ਨੂੰ ਗੜੀ ਲੰਗਾ ਦੇਓ ਜਿਹੜਾ ਮੇਰਾ ਪਤੀ ਹੋਇਆ ਮੈਂ ਆਪੇ ਸਿਆਂ ਲੂੰ ਅੰਗੋ ਦੀ ਕਟੋਰੀ ਸੱਚ ਪਾਉਂਦੇ ਹੁੰਦੇ ਜਿਵੇਂ ਆਪਣੇ ਅੰਬਰ ਤਿਆਰ ਕਰਕੇ ਪਾਉਂਦੇ ਨੇ ਉਦੋਂ ਵਿਆਹ ਵਿਆਹ ਹੁੰਦਾ ਰਾਜਾਂ ਦੇ ਅੰਗੋ ਦੀ ਕਟੋਰੀ ਉਹਨੇ ਤਿਆਰ ਕਰ ਲਈ ਤੇ ਸਾਰੇ ਲੰਗ ਕਹਿੰਦੇ ਕੋਈ ਰਿਹਾ ਤਾਂ ਨਹੀਂ ਰਾਜ ਦੀ ਕੁੜੀ ਖੜੀ ਰਹੀ ਕਹਿੰਦੇ ਜੀ ਇੱਕ ਡੰਡਿਆ ਰਹਿ ਗਿਆ ਜਿਹਨੂੰ ਆਪਾਂ ਡੰਡ ਲਾਇਆ ਕਹਿੰਦਾ ਫਿਰ ਉਹਨੂੰ ਵੀ ਲਿਓ ਜਦ ਤਨ ਘਾਉਣ ਲੱਗ ਗਏ ਸੱਚ ਪਾਤੀ ਕੋਈ ਕੁੜੀ ਪਤੀ ਮੰਨ ਲਿਆ ਮੈਲੀ ਚੜਾ ਲਿਆ ਰਾਜ ਨੇ ਸੋਚਿਆ ਵੀ ਆਪਾਂ ਡੰਡ ਲਾਇਆ ਇਹ ਤਾਂ ਕੁੜੀ ਨੂੰ ਇਦੋਂ ਵੀ ਵੱਡਾ ਡੰਡ ਲੱਗ ਗਿਆ ਖਾ ਹੀ ਨਹੀਂ ਸਕਦਾ ਤੁਰੇ ਨਹੀਂ ਸਕਦਾ ਬੜਾ ਦੋਜ ਖੜਾ ਹੋਇਆ ਇੱਕ ਤਾਂ ਰਾਜੇ ਨੂੰ ਏ ਟੈਸ਼ਨ ਹੋ ਗਈ ਹੂੰ ਚਲੀ ਜਾਂਦੇ ਤੂੰ ਮਰੋ ਤੇ ਉਹ ਕਹਿੰਦਾ ਰਾਜੇ ਨੂੰ ਕਹਿੰਦਾ ਹੂੰ ਜਦੋਂ ਉਹ ਭਾਈ ਮੰਨ ਕੇ ਚਾਲਾ ਹੋ ਗਿਆ ਦੋ ਟੈਸ਼ਨ ਹੋ ਗਈਆਂ ਤਾਂ ਇੱਕ ਤਾਂ ਮੁੰਡੇ ਉਹਦੀ ਪਰੌਣੇ ਦੀ ਹੋ ਗਈ ਵੀ ਡੰਡੀਏ ਦੂਜੀ ਹੋ ਗਈ ਉਹਨੂੰ ਤਣਾ ਝਗੜਾ ਆ ਗਿਆ ਚਾਰ ਚੀਜ਼ਾਂ ਦਾ ਹੁਣ ਹੀ ਤਾਂ ਕਹਿੰਦੀ ਮੈਂ ਵੱਡੀਆਂ ਐ ਮਾਇਆ ਕਹਿੰਦੀ ਮੈਂ ਵੱਡੀਆਂ ਰੂਪ ਕਹਿੰਦਾ ਮੈਂ ਵੱਡੇ ਅਕਲ ਕਹਿੰਦੀ ਮੈਂ ਵੱਡੀਆਂ ਲੈ ਹੁਣ ਦੱਸੋ ਕਿਹੜਾ ਵੱਡਾ ਹੋਊਗਾ ਉਹ ਜਦੋਂ ਭਈ ਰਾਜੇ ਕੋਲ ਆਇਆ ਜੇ ਤਾਂ ਉਹ ਰਾਜਾ ਕਹਿੰਦਾ ਵੀ ਹੂਣੀ ਵੱਡੀ ਐ ਤਾਂ ਤਾਂ ਮਾਇਆ ਨਹੀਂ ਰਹਿੰਦੀ ਮਾਇਆ ਬਣਾ ਰਾਜ ਨਹੀਂ ਚੱਲਦਾ ਜੇ ਰੂਪ ਨੂੰ ਕਹਦਾ ਨਾ ਰੂਪ ਜਾਂਦਾ ਉਤੋਂ ਨਾਲੇ ਅਕਲ ਜਾਂਦੀ ਆ ਕੋਲੋਂ ਅਕਲ ਬਿਨਾ ਫੇਰ ਨਹੀਂ ਰਾਜ ਚੱਲਦਾ ਹੁਣ ਚਾਰਾਂ ਦਾ ਸੰਸਾਹ ਹੋ ਗਿਆ ਵੀ ਕਿਹਨੂੰ ਵੱਡੀ ਕਰਾਂ ਤੇ ਚੋਂ ਰਾਜਾ ਤਾਂ ਰੋਟੀ ਛੱਡ ਗਿਆ ਇੱਕ ਤਾਂ ਕੁੜੀ ਦਾ ਸੱਸਾ, ਬਾਕੀ ਚਾਰਾਂ ਦਾ ਉਹਨਾਂ ਦਾ ਸੱਸਾ। ਉਹ ਕਹਿੰਦਾ ਓਏ ਆ ਰਾਨੀ ਨੂੰ ਕਹਿੰਦਾ ਉਹ ਜਿਹੜਾ ਡੰਡਿਆ ਤੀ ਕਹਿੰਦਾ ਰਾਨੀ ਕਹਿੰਦੀ ਹਾਂਜੀ ਕਹਿੰਦਾ ਪਿਤਾ ਨੂੰ ਕਹਦਾ ਸੱਸਾ ਰੋਟੀ ਕਿਉਂ ਨਹੀਂ ਖਾਂਦਾ। ਕਹਿੰਦੀ ਜਿਹਨੂੰ ਐ ਸੱਸਾ ਹੋਵੇ ਇਹਦਾ ਮੇਰਾ ਕੁੜੀ ਨੇ ਬਾਰ ਪਾੜਿਆ ਦਾ ਡੰਡਿਆ ਪਾੜ ਲਿਆ। ਕਹਿੰਦਾ ਨਾ ਇਹ ਸੱਸਾ ਨਹੀਂ ਸੱਸਾ ਹੋਰ ਹੈ। ਕਹਿੰਦਾ ਤੂੰ ਪੁੱਛ। ਉਹਨੇ ਜਦੋਂ ਪੁੱਛਿਆ ਕਹਿੰਦੀ ਪਿਤਾ ਤੈਨੂੰ ਕਹਦਾ ਸੱਸਾ ਹੈ। ਕਹਿੰਦਾ ਪੁੱਤ ਇੱਕ ਸੱਸਾ ਹੋ ਮੈਂ ਦੱਸਦਾ ਦੋ ਨੇ। ਕਹਿੰਦੇ ਪਤਾ ਦੋਨੀ ਦੱਸ ਦੇ ਕਹਿੰਦਾ ਇੱਕ ਸੰਸਾ ਦਾ ਮੈਨੂੰ ਇਹ ਆ ਵੀ ਤੈਨੂੰ ਡੰਡੀਆਂ ਮਿਲ ਗਿਆ ਸਾਰੀ ਉਮਾ ਦਾ ਡੰਡਾ ਦੂਜਾ ਸੰਸਾ ਮੈਨੂੰ ਇਹ ਹੋ ਗਿਆ ਮੇਰੇ ਕੋਲ ਚਾਰ ਚੀਜ਼ਾਂ ਦਾ ਝਗੜਾ ਹੈ ਚਾਰਾਂ ਦੀ ਲੋੜ ਹੈ ਰਾਜ ਦੇ ਵਿੱਚ ਚਾਰੀ ਚੀਜ਼ਾਂ ਦੀ ਲੋੜ ਹੈ ਅਕਲ ਦੀ ਵੀ ਲੋੜ ਹੈ ਅਕਲ ਬਣਾ ਕੇ ਰਾਜ ਚੱਲਦਾ ਰੂਪ ਨਹੀਂ ਬਣਾ ਵੀ ਲੋੜ ਹੈ ਰਾਜ ਆ ਕੋਈ ਬੰਦਾ ਸੋਹਣਾ ਸਨਖਾ ਉਹ ਵੇਰੀ ਰਾਜ ਤੇ ਬੰਦਾ ਜੰਗ ਲੱਗੂ ਤੇ ਹੁਣ ਇਹਦੀ ਵੀ ਲੋੜ ਹੈ ਕੋ ਹੁਣ ਇਹ ਕਦੋਂ ਵੀ ਆ ਸਕਦੀ ਹੈ ਮਾਇਆ ਬਣਾ ਕੇ ਰਾਜ ਚੱਲਦਾ ਚਾਰ ਚੀਜ਼ਾਂ ਚਾਹੀਦੀ ਨੇ ਉਹ ਕਹਿੰਦਾ ਵੀ ਐਂ ਕਰ। ਕਹਿੰਦੀ ਇਹ ਫਿਰ ਮੇਰੇ ਪਤੀ ਨਾਮਾਂ ਗੱਲ ਕਰਦੀ ਆ। ਜਾ ਕੇ ਕਹਿੰਦੀ ਪਤੀ ਪਨਵੇਸਰ ਕਹਿੰਦਾ ਹਾਂ। ਕਹਿੰਦੀ ਪਿਤਾ ਕੋਲੇ ਤਾਂ ਆ ਝਗੜਾ ਆ ਗਿਆ। ਕਹਿੰਦਾ ਐ ਕਰ ਐ ਕਹਿੰਦੇ ਵੀ ਉਹ ਪਰਚਾ ਮੇਰੇ ਕੋਲੇ ਦੇ ਦੇ। ਇਹਨਾਂ ਨੂੰ ਮੈਂ ਵੱਡੇ ਕਰੂੰ। ਕਹਿੰਦੇ ਵੀ ਚੰਗਾ। ਉਹਨੂੰ ਕਹਿੰਦਾ ਵੀ ਉਹਨੇ ਪਰਚਾ ਲੈ ਕੇ ਦਿੱਤਾ ਮੇਰਾ ਜਵਾਈ ਲੋਟ ਕਰੂਪੀ ਸਾਨੂੰ। ਕਿਹੜਾ ਵੱਡਾ ਛੋਟੇ ਚੋੜਾ ਛੋਟਾ ਮੈਨੂੰ ਤਾਂ ਪਤਾ ਨਹੀਂ। ਹੁਣ ਆ ਗਿਆ। ਮਾਇਆ ਨੂੰ ਕਹਿੰਦਾ ਵੀ ਤੈਂ ਵੱਡੀ ਹੁਣੇ। ਕਹਿੰਦੇ ਹਾਂ ਕਹਿੰਦਾ ਮੇਰਾ ਇੱਕ ਕੰਗ ਲੋਡ ਕਰ ਦੇ ਨੱਕ ਲੋਡ ਕਰ ਦੇ ਉਹਨੇ ਕਰਤਾ ਕਹਿੰਦਾ ਹੋ ਉੱਥੇ ਵੇਜਾਂ ਤੈਨੂੰ ਵੱਡੀ ਕਰ ਦੂੰ ਆਕਨੂ ਕਹਿੰਦਾ ਤੈਂ ਵੱਡੀ ਹੋਣੀ ਆ ਕਹਿੰਦੇ ਹਾਂ ਕਹਿੰਦਾ ਮੇਰਾ ਘੱਥ ਲੋਡ ਕਰ ਦੇ ਤੈਨੂੰ ਵੱਡੀ ਕਰ ਦੂੰ ਉਹਨੇ ਪੇ ਘੱਥ ਲੋਡ ਕਰਤਾ ਕਹਿੰਦਾ ਹੋ ਉੱਥੇ ਵੇਜਾਂ ਤੈਨੂੰ ਵੱਡੀ ਕਰ ਦੂੰ ਰੂਪ ਨੂੰ ਕਹਿੰਦਾ ਤੂੰ ਵੱਡਾ ਹੋਣਾ ਕਹਿੰਦਾ ਹਾਂ ਕਹਿੰਦਾ ਤੂੰ ਮੇਰੇ ਦੂਜਾ ਹੱਥ ਲੋਡ ਕਰ ਦੇ ਤੈਨੂੰ ਵੱਡਾ ਕਰ ਦੂੰ ਉਹਨੇ ਦੂਜਾ ਹੱਥ ਲੋਡ ਕਰਤਾ ਜਿਹੜੀ ਹੋਣੀ ਸੀ ਉਹਨੇ ਨੂੰ ਕਹਿੰਦਾ ਤੈਨ ਵੱਡੀ ਹੋਣਾ ਕਹਿੰਦੀ ਹਾਂ ਕਹਣਾ ਮੇਰਾ ਦੋਨੇ ਪੈਰ ਲੋਡ ਕਰ ਦੇ ਤੈਨੂੰ ਵੱਡੀ ਕਰ ਦੂੰ ਉਹਨੇ ਪਈ ਦੋਨੇ ਪੈਰ ਸਜੀਤ ਕਰਤੇ ਕਹਿੰਦਾ ਲੈ ਹੁਣ ਆਜੋ ਫਿਰ ਮੈਂ ਕਿਹਨੂੰ ਵੱਡਾ ਕਰੂੰਗਾ ਮਾਇਆ ਨੂੰ ਕਹਿੰਦਾ ਜਦੋਂ ਮੈਂ ਬਾਣੀਏ ਦੀ ਹੱਟ ਤੇ ਧਰੀ ਤੋਂ ਤੱਕ ਗਵਾਹੀ ਕੋ ਨਾ ਦਿੱਤੀ ਮੈਨੂੰ ਡੰਡ ਨਹੀਂ ਦਿੱਤੀ ਲੱਗਦਾ ਤੂੰ ਉਹਦੀ ਕਹਿੰਦੀ ਜੀ ਕਿ ਚੋਰੀ ਨਹੀਂ ਕਰੀ ਆ ਭਿੰਜਾ ਮੈਂ ਗੱਲੇ ਚ ਬੋਲੀ ਨਾ ਤੂੰ ਹਟ ਪਿੱਛੇ ਕਹਿੰਦਾ ਛੋਟੀਆਂ ਤੂੰ ਤੂੰ ਆਕਰ ਨੂੰ ਕਹਿੰਦਾ ਜਦੋਂ ਮੈਂ ਖੂਚ ਉੱਤਰਦਾ ਸੀ ਉਦੋਂ ਕਿੱਥੇ ਗਈਦੀ ਰ ਤੂੰ ਉਦੋਂ ਨਾ ਹੀ ਮੈਨੂੰ ਇਹ ਘੁੱਟਣਾ ਉੱਤਰ ਦਾ ਖਤਰਾ ਹੈ ਚੱਲ ਵੀ ਸਟਕਾਂ ਤੂੰ ਵੀ ਛੁੱਟੀਆਂ ਰੂਪ ਨੂੰ ਕਹਿੰਦਾ ਉਹ ਜਦੋਂ ਮੈਂ ਗੰਦੇ ਨਾਲੇ ਚ ਪਿਆ ਸੀ ਕਿੱਧਰ ਗਈ ਸੀ ਤੂੰ ਉਦੋਂ ਆਇਆ ਮੇਰੇ ਕੋਲੇ ਤੂੰ ਵੀ ਛੋਟਾਂ ਕਹਦਾ ਹੁਣ ਇਹਨੂੰ ਕਹਿੰਦਾ ਤੂੰ ਵੱਡੀ ਐ ਕਹਿੰਦੀ ਕਿਵੇਂ ਕਹਿੰਦਾ ਇੰਨਾ ਕੁਝ ਕਰਕੇ ਫੇਰ ਵੀ ਮੇਰੇ ਤੇ ਮਹਿਰਮਾਨ ਹੋ ਗਈ ਤੂੰ ਹੁਣ ਇਹਨੂੰ ਕਹਿੰਦਾ ਤੂੰ ਵੱਡੀ ਐ ਪਹਿਲਾਂ ਤਾਂ ਤਾਂ ਮੇਰੇ ਨਾਲ ਕੰਮ ਕਰਾਇਆ ਫੇਰ ਉਸੇ ਹੁਣੀ ਨੇ ਰਾਜੇ ਦੀ ਕੁੜੀ ਨਾਲ ਵਿਆਹਿਆ ਕਹਿੰਦਾ ਤੂੰ ਵੱਡੀ ਐ ਜਦੋਂ ਉਹ ਕਹਿੰਦਾ ਪਾਹੀ ਵਿਕਰਮਾ ਜੀਤ ਰਾਜਾ ਤੁਰਨ ਲੱਗਿਆ ਉਹ ਕਹਿੰਦਾ ਜੀ ਪਤਾ ਸੀ ਜਾਣੇ ਉਹ ਕਹਿੰਦਾ ਜੀ ਮੰਗ ਲਾ ਕੀ ਮੰਗਣਾ ਉਹ ਕਹਿੰਦਾ ਮੈਨੂੰ ਮਣੀ ਦੇ ਦਿਓ ਵਿਕਰਮਾ ਜੀਤ ਕੋਲੇ ਸਾਰੀ ਉਮਰ ਮਣੀ ਨਹੀਂ ਤੇ ਮਿਲੀ ਰਾਜੇ ਦੀ ਉਹ ਮਣੀ ਉਹ ਰਾਜੇ ਤੋਂ ਹਾਸਲ ਕਰੀ ਉਹਨੇ ਉਹ ਕਹਿੰਦਾ ਮਣੀ ਦੇ ਸਿਰ ਤੇ ਰਾਜ ਚਾਹੁੰਦਾ ਕਹਿੰਦਾ ਕਾਸੇ ਸਿਰ ਤੇ ਚਾਹੁੰਦਾ ਜਾਂ ਤਾਂ ਮੈਨੂੰ ਬਚਨ ਨਾ ਦਿੰਦਾ ਜਾਂ ਮਨ ਮਣੀ ਦੇ ਦੇ ਉਹਨੇ ਮਣੀ ਦਿੱਤੀ ਹੱਥ ਤੇ ਧਰੀ ਮਣੀ ਤਹਾਂ ਆ ਗਿਆ ਤਹਾਂ ਕੇ ਦੇਖਿਆ ਅੱਡ ਅੱਡ ਪਈਆਂ ਹੱਡੀਆਂ ਖੜੀਆਂ ਕੋੜੇ ਦੀਆਂ ਅੱਡ ਪਈਆਂ ਤੇ ਪੰਡਤ ਦੀਆਂ ਅੱਡ ਪਈਆਂ ਉਹ ਕਹਿੰਦਾ ਰਾਣੀ ਹੱਡੀ ਨਾਲ ਹੱਡੀ ਨਾਲ ਲੱਗ ਜੇ ਕਹਿੰਦਾ ਕਿਸੇ ਦੀ ਹੋਰ ਆ ਆ ਹੱਡੀਆਂ ਦੀ ਢੇਰੀ ਤੂੰ ਲਾ ਦੇ ਦੀ ਮੈਂ ਲਾ ਦਿੰਨਾ ਕਹਿੰਦਾ ਕਉ ਕਹਿੰਦਾ ਅਮੀ ਜਾਲ ਕਾਤਾ ਲਿਆਂਦਾ ਆਪਾਂ ਜਿਹੜਾ ਅਮੀ ਜਾਲ ਲਿਆਂਦਾ ਮਨੀ ਲਿਆਂਦੀ ਆ ਉਹ ਕਿਸੇ ਗੱਲ ਦੇ ਖਤਰ ਨੇ ਲਿਆਂਦੀ ਮੈਂ ਮਨੀ ਨਾ ਤਾਂ ਪਤਾ ਹਾਂ ਚੜਨਾ ਦੀ ਅਮੀ ਜਾਲ ਨਹੀਂ ਬਚਾਉਣੇ ਨੇ ਉਦੋਂ ਪੈਨੇ ਫਿਰ ਉਹ ਰਾਣੀ ਤੋਂ ਕਿਤੇ ਧੋਖੇ ਨਾਲ ਹੱਡੀ ਬੰਦੇ ਦੀ ਹੱਡੀ ਚ ਨਿਕਪੀ ਕੋੜੇ ਕੋੜੇ ਦੀ ਹੱਡੀ